ਪਹਿਲਾ ਕਾਰਨ, ਬੰਗਲਾਦੇਸ਼ ਦੇ ਵਿੱਚ ਘੱਟ ਗਿਣਤੀਆਂ ਦੇ ਉੱਪਰ, ਚਾਹੇ ਉਹ ਸਾਡਾ ਹਿੰਦੂ ਭਾਈਚਾਰਾ ਵਾ, ਚਾਹੇ ਜੈਨੀ ਆ, ਚਾਹੇ ਬੋਧੀ ਆ, ਚਾਹੇ ਕੋਈ ਵੀ ਧਰਮ ਆ, ਕੁਛ ਸਮੇਂ ਤੋਂ ਉਹਨਾਂ ਦੇ ਉੱਤੇ ਜੋ ਤਸ਼ੱਦਦ, ਜੋ ਜ਼ੁਲਮ ਹੋ ਰਿਹਾ ਵਾ, ਉਹਦੇ ਉੱਤੇ ਸੈਂਟਰ ਸਰਕਾਰ ਕਿਉਂ ਚੁੱਪ ਕਰਕੇ ਬੈਠੀ ਆ? ਕਿਉਂ ਨਹੀਂ ਉਹ ਬੰਗਲਾਦੇਸ਼ ਨੂੰ ਕੋਈ ਠੋਸ ਕਦਮ ਚੱਕ ਰਹੀ? ਜਿੱਥੇ ਸਾਡੇ ਭੈਣ ਭਰਾ ਉਹ ਤਸ਼ੱਦਦ ਸਹਿ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਉੱਥੋਂ ਬਚਾਉਣ ਦੇ ਜਿਹੜੇ ਸਟੈਪ ਆ ਉਹ ਚੱਕ ਰਹੀ ਆ? ਦੂਸਰੀ ਜਿਹੜੀ ਗੱਲ ਆ, ਉਹ ਇਸ ਟਾਈਮ ਜਿਹੜੇ ਹਾਲਾਤ ਜਲੰਧਰ ਦੇ ਤੇ ਖਾਸ ਤੌਰ ਤੇ ਜਲੰਧਰ ਦੇ ਵਿੱਚ ਵੈਸਟ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਜਿੱਥੇ ਆਏ ਦਿਨ ਚੋਰੀਆਂ, ਚਕਾਰੀਆਂ, ਲੁੱਟ ਖੋਹ, ਗੁੰਡਾਗਰਦੀ, ਕਤਲੇਆਮ, ਇਹ ਤਾਂ ਇੱਕ ਆਮ ਜਿਹੀ ਗੱਲ ਹੋ ਗਈ ਹੈ। ਮੈਂ ਕਿਸੇ ਦਾ ਵਿਰੋਧ ਤੇ ਨਹੀਂ ਇਸ ਪ੍ਰੋਟੈਸਟ ਕਰਨ ਆਏ ਅਸੀਂ। ਅਸੀਂ ਇਹ ਗੱਲ ਤੁਹਾਡੇ ਮੀਡੀਆ ਦੇ ਥਰੂ ਉਹਨਾਂ ਨੂੰ ਦੱਸਣਾ ਚਾਹੁੰਦੇ ਕਿ ਜੇ ਪੁਲਿਸ ਦੇ ਕੋਲ ਨਫਰੀ ਘੱਟ ਆ, ਜੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਫੇਲੀਅਰ ਆਪਣਾ ਸਾਬਤ ਕਰਨਾ ਚਾਹੁੰਦੀ ਆ ਕਿ ਅਸੀਂ ਜਿੰਨੇ ਵੀ ਸੰਗਠਨ ਹੈਗੇ ਆ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਜੇ ਸਾਡੇ ਵਲੰਟੀਅਰ ਦੀ ਲੋੜ ਹੈਗੀ ਆ, ਪੁਲਿਸ ਨੂੰ ਲੋੜ ਆ, ਸਰਕਾਰ ਨੂੰ ਲੋੜ ਆ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਪਰ ਜਿੱਦਾਂ ਦਾ ਮਾਹੌਲ ਇੱਥੇ ਬਣ ਚੁੱਕਿਆ ਵਾ, ਇੱਕ ਬੰਦਾ ਸਵੇਰੇ ਘਰੋਂ ਆਪਣੇ ਕੰਮ ਤੇ ਜਾਂਦਾ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ, ਸ਼ਾਮ ਨੂੰ ਉਹਨੂੰ ਪਤਾ ਨਹੀਂ ਕਿ ਉਹਨੇ ਆਪਣੇ ਘਰ ਆਪਣੇ ਬੱਚਿਆਂ 'ਚ ਆਣਾ ਕਿ ਨਹੀਂ ਆਣਾ। ਜਾਂ ਫਿਰ ਅੱਗੇ ਜਿਹੜੇ ਲੜਾਈ ਝਗੜੇ ਹੁੰਦੇ ਸੀ ਉਹ ਬਾਹਰ ਹੁੰਦੇ ਸੀਗੇ, ਹੁਣ ਤਾਂ ਇੱਦਾਂ ਦਾ ਮਾਹੌਲ ਬਣ ਗਿਆ ਕਿ ਲੋਕ ਘਰਾਂ ਦੇ ਵਿੱਚ ਆ ਕੇ, ਫੈਮਿਲੀ ਦੇ ਵਿੱਚ ਆ ਕੇ ਛੋਟੇ ਛੋਟੇ 6-6 ਸਾਲ ਦੇ ਬੱਚਿਆਂ ਦੇ ਉੱਤੇ ਹਮਲੇ ਹੋ ਰਹੇ ਆ। ਸੋ ਇਹ ਚੀਜ਼ ਦੀ ਅਸੀਂ ਨਿਖੇਧੀ ਕਰਦੇ ਆ। ਇਹਨਾਂ ਦੋਨਾਂ ਚੀਜ਼ਾਂ ਦੇ ਉੱਤੇ ਸਾਡਾ ਅੱਜ ਦਾ ਜਿਹੜਾ ਇਹ ਪ੍ਰੋਟੈਸਟ ਆ, ਇਹਦੇ ਲਈ ਅਸੀਂ ਅੱਜ ਸਾਰੇ ਇੱਥੇ ਅਸੀਂ ਇਕੱਠੇ ਹੋਏ ਆ। ਤੁਸੀਂ ਮੀਡੀਆ ਤੋਂ ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜੇ ਤੁਸੀਂ ਸਾਡਾ ਜੇ ਇਹ ਮੈਸੇਜ ਆ ਘਰ ਘਰ ਪਹੁੰਚਾਓ ਤੇ ਲੋਕ ਇਸ ਚੀਜ਼ ਦੇ ਪ੍ਰਤੀ ਜਾਗਰੂਕ।
ਕਾਰਨ ਜਿਹੜਾ ਪ੍ਰਦਰਸ਼ਨ ਕੀਤਾ ਗਿਆ?
ਅੱਜ ਦਾ ਪ੍ਰਦਰਸ਼ਨ ਸਤਿਗੁਰੂ ਕਬੀਰ ਟਾਈਗਰ ਫੋਰਸ ਦੇ ਮੰਚ ਤੋਂ ਕੀਤਾ ਗਿਆ। ਇਹ ਤੁਸੀਂ ਭਲੀ ਭਾਂਤੀ ਜਾਣੂ ਆ ਵੀ ਬੰਗਲਾਦੇਸ਼ ਦੇ ਵਿੱਚ ਜੋ ਘਟਨਾ ਹੋਈ ਆ, ਇੱਕ ਮਾਈਨੋਰਿਟੀ ਦਾ ਬੰਦਾ, ਹਿੰਦੂ ਤੱਤਵ ਦਾ ਬੰਦਾ, ਜਿਹੜਾ ਉਹਨੂੰ ਸ਼ਰੇਆਮ ਜਿੰਦਾ ਸਾੜ ਦਿੱਤਾ ਗਿਆ, ਉਹਦੇ ਵਾਸਤੇ ਅੱਜ ਇਹ ਪ੍ਰੋਟੈਸਟ ਕੀਤਾ ਗਿਆ ਕਿ ਜੋ ਸਾਡੀ ਸੈਂਟਰ ਸਰਕਾਰ ਬਿਲਕੁਲ ਨਾਕਾਮ ਸਰਕਾਰ ਇੱਥੇ ਹਰ ਵੇਲੇ ਹਿੰਦੂਤਵ ਦਾ ਨਾਰਾ ਲਾਉਂਦੀ ਆ ਵੀ ਜੇ ਬੰਗਲਾਦੇਸ਼ ਦੇ ਵਿੱਚ ਇਦਾਂ ਦੀ ਘਟਨਾ ਹੋਈ ਆ, ਉਹਦੇ ਵਿੱਚ ਮਾਈਨੋਰਿਟੀ ਦੇ ਵਿੱਚ ਲੋਕ ਬੈਠੇ ਆ, ਉਹਨਾਂ ਦੀ ਦੇਖ ਰੇਖ ਦੇ ਵਿੱਚ ਸਰਕਾਰ ਨੇ ਕੋਈ ਵੀ ਸਟੈਪ ਨਹੀਂ ਲਿਆ ਗਿਆ। ਦੂਸਰਾ, ਅੱਜ ਦਾ ਜਿਹੜਾ ਸਾਡਾ ਧਰਨਾ ਸੀਗਾ, ਅੱਜ ਦਾ ਜੋ ਪ੍ਰਦਰਸ਼ਨ ਆ, ਉਹ ਜਲੰਧਰ ਦੇ ਵੈਸਟ ਹਲਕੇ ਨੂੰ ਲੈ ਕੇ, ਇਵਨ ਪੂਰੇ ਜਲੰਧਰ ਨੂੰ ਲੈ ਕੇ ਕੀਤਾ ਗਿਆ ਵੀ ਜਲੰਧਰ ਦੇ ਹਾਲਾਤ ਜਿਹੜੇ ਇੰਨੇ ਮਾੜੇ ਹੋ ਚੁੱਕੇ ਆ ਵੀ ਘਰੋਂ ਨਿਕਲਣਾ ਦੁਸ਼ਮਣ ਹੋਇਆ ਪਿਆ, ਵੀ ਹਰ ਜਗ੍ਹਾ ਤੇ, ਹਰ ਮੋੜ ਦੇ ਉੱਤੇ ਅੱਜ ਇਨਸਾਨ ਆਪਣੀ ਫੈਮਿਲੀ ਲੈ ਕੇ ਨਹੀਂ ਨਿਕਲ ਸਕਦਾ, ਉੱਥੇ ਉਹਨੂੰ ਖਤਰਾ ਹੁੰਦਾ ਵੀ ਅਗਲੇ ਚੌਂਕ ਤੇ ਪਤਾ ਨਹੀਂ ਕੀ ਘਟਨਾ ਬੀਤ ਜਾਣੀ ਆ।
ਸੋ ਮੈਂ ਹੁਣ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਇੱਧਰ ਆਏ ਹਾਂ ਜਿੱਧਰ ਅਸੀਂ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਜਿਹੜਾ ਰੱਖਿਆ ਵਾ, ਆਪਾਂ ਜਿੰਨੇ ਕੁ ਸਾਥੀ ਹੈਗੇ ਆ।
ਕਿਉਂਕਿ ਤੁਸੀਂ ਦੇਖਿਆ ਵੀ ਪਿਛਲੇ ਦਿਨੀ ਸ਼ਰੇਆਮ ਦੋ ਸੁਨਿਆਰੇ ਦੀਆਂ ਦੁਕਾਨਾਂ ਜਿਹੜੀਆਂ ਲੁੱਟ ਲਈਆਂ ਗਈਆਂ, ਇੱਕ ਮਹੰਤ ਨੂੰ ਬੜੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਅੱਜ ਕੱਲ੍ਹ ਜਿਹੜਾ ਅਸਲਾ ਹੈਗਾ ਉਹ ਆਮ ਹੋ ਗਿਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈਗੀ ਆ ਪੂਰੀ ਤਰ੍ਹਾਂ ਨਾਕਾਮ ਹੋ ਚੁੱਕੀ ਆ, ਲਾਅ ਐਂਡ ਆਰਡਰ ਬਿਲਕੁਲ ਪੂਰੀ ਤਰ੍ਹਾਂ ਜ਼ੀਰੋ ਆ। ਤਾਂ ਅਸੀਂ
ਕੱਲ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਜਦੋਂ ਇੱਕ ਲੋਕ ਜਿਹੜੇ ਸੜਕਾਂ ਦੇ ਉੱਤੇ ਇੱਕ ਜਿਹੜੀ ਮਹਾ ਪੰਚਾਇਤ ਜਿਹੜੀ ਕੱਲ੍ਹ ਕੀਤੀ ਗਈ ਹੈ, ਉਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਪੰਜਾਬ ਦੇ ਵਿੱਚ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਤੇ ਜਿਹੜੀ ਮਹਾ ਪੰਚਾਇਤ ਕੀਤੀ ਗਈ।
ਤੇ ਆ ਕੇ ਇਹ ਤੁਹਾਡੀ ਲੜਾਈ ਲੜ ਰਹੀ ਹੈ, ਲੇਕਿਨ ਜਿੰਨਾ ਚਿਰ ਸਮਾਜ ਨਹੀਂ ਜਾਗੇਗਾ, ਉਹਨਾਂ ਚਿਰ ਕੁਝ ਨਹੀਂ ਹੋ ਸਕਦਾ। ਤੁਸੀਂ ਦੇਖਿਆ ਹੋਣਾ ਜਗ੍ਹਾ ਜਗ੍ਹਾ ਲੁੱਟਾਂ ਖੋਹਾਂ ਹੋ ਰਹੀਆਂ, ਅੱਜ ਕਿਸੇ ਦਾ ਗਹਿਣਾ ਲੁੱਟਿਆ ਜਾ ਰਿਹਾ, ਲੇਕਿਨ ਇੱਕ ਸੋਚਣ ਵਾਲੀ ਗੱਲ ਹੈ, ਗਹਿਣਾ ਲੁੱਟਿਆ ਗਿਆ ਉਹ ਵਾਪਸ ਹੋ ਜਾਏਗਾ, ਲੇਕਿਨ ਤੁਹਾਡੇ ਪਰਿਵਾਰ ਦਾ ਜੋ ਸਦੱਸ ਹੈ,
ਤੁਹਾਡਾ ਹੀ ਕਹਿਣਾ ਉਹਦੇ ਉੱਤੇ?
ਨਹੀਂ, ਮੈਂ ਉਹੀ ਦੱਸ ਰਿਹਾ ਵੀ ਆਉਣ ਵਾਲਾ ਜਿਹੜਾ ਟਾਈਮ ਹੈਗਾ ਉਹ ਹੋਰ ਜ਼ਿਆਦਾ ਮਾੜਾ।
ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਅਗਰ ਉਹਦੇ ਨਾਲ ਅੱਜ ਕੁਝ ਹੋ ਜਾਂਦਾ, ਨਸ਼ਿਆਂ 'ਚ ਅਗਰ ਉਹਨੇ ਕਿਸੇ ਦੀ ਜਾਨ ਚਲੇ ਜਾਂਦੀ ਹੈ, ਉਹ ਲੁੱਟਿਆ ਕਦੀ ਵਾਪਸ ਨਹੀਂ ਆਣਾ, ਦੁਨੀਆ ਦੀ ਕੋਈ ਤਾਕਤ ਉਹਨੂੰ ਵਾਪਸ ਨਹੀਂ ਕਰ ਸਕਦੀ।
2027 ਦੀਆਂ ਚੋਣਾਂ ਦੇ ਵਿੱਚ ਇਹ ਜਿਹੜੀ ਨਾਕਾਮ ਸਰਕਾਰ ਹੈ ਇਹਨੂੰ ਪਤਾ ਲੱਗ ਜਾਣਾ, ਕਿਉਂਕਿ ਇਸ ਵੇਲੇ ਮੈਂ ਦੱਸ ਰਿਹਾ ਕਿ ਵੀ ਜਦੋਂ ਦੀ ਇਹ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਆ, ਮੈਂ ਪਹਿਲੇ ਦਲਿਤਾਂ ਦੇ ਉੱਤੇ ਅਤਿਆਚਾਰ ਹੁੰਦੇ ਸੀ, ਹੁਣ ਆਮ ਵਿਅਕਤੀ ਜਿਹੜਾ ਹੈਗਾ ਉਹ ਕਿਸੇ ਵੀ ਲੈਵਲ ਦਾ ਹੋਵੇ, ਚਾਹੇ ਉਹ ਸਰਮਾਏਦਾਰ ਹੋਵੇ, ਚਾਹੇ ਉਹ ਮਿਡਲ ਕਲਾਸ ਹੋਵੇ, ਚਾਹੇ ਲੋਅਰ ਕਲਾਸ ਹੋਵੇ, ਹਰ ਇਨਸਾਨ ਨੂੰ ਆਪਣੀ ਜਾਨ ਦਾ, ਆਪਣੇ ਪਰਿਵਾਰ ਦਾ ਖਤਰਾ ਮਹਿਸੂਸ ਹੋ ਰਿਹਾ।
ਇਸ ਕਰਕੇ ਸਮਾਜ ਨੂੰ ਇਸ ਟਾਈਮ ਜਾਗਣ ਦੀ ਬਹੁਤ ਜ਼ਰੂਰਤ ਹੈ। ਔਰ ਜੋ ਵੀ ਅੱਜ ਪੰਜਾਬ ਦੇ ਵਿੱਚ ਜਿਹੜੀ ਵੀ ਪਾਰਟੀ, ਅਸੀਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰਦੇ, ਅਸੀਂ ਕਹਿੰਦੇ ਹਾਂ ਉਸ ਪਾਰਟੀ ਨੂੰ ਆਪਣੇ ਤਰੀਕੇ ਨਾਲ ਸੰਸਥਾਵਾਂ ਨੂੰ ਨਾਲ ਜੋੜੋ, ਹੈ ਨਾ, ਤੇ ਕਿਸੇ ਤਰੀਕੇ ਨਾਲ ਇਸ ਨਸ਼ੇ ਨੂੰ ਖਤਮ ਕਰਨ ਦੀ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਅਗਰ ਇਹ ਨਸ਼ਾ ਖਤਮ ਨਾ ਕੀਤਾ ਗਿਆ, ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਕੋਈ ਨਹੀਂ ਰਹਿ ਸਕਦਾ, ਹਰ ਕਿਸੇ ਦਾ ਰਹਿਣਾ ਬਹੁਤ ਮੁਸ਼ਕਿਲ ਹੋ ਜਾਣਾ।
ਇਹ ਜਿਹੜੀ ਮੌਜੂਦਾ ਸਰਕਾਰ ਹੈ ਇਸ ਵੇਲੇ ਪੂਰੀ ਤਰ੍ਹਾਂ ਲਾਅ ਐਂਡ ਆਰਡਰ ਦੇ ਵਿੱਚ ਨਾਕਾਮ ਰਹਿ ਚੁੱਕੀ ਹੈ। ਖਾਸ ਤੌਰ ਤੇ ਪੰਜਾਬ ਦੇ ਵਿੱਚ ਜਲੰਧਰ ਦਾ ਜਿਹੜਾ ਡਿਸਟ੍ਰਿਕਟ ਹੈਗਾ, ਜ਼ਿਲ੍ਹਾ ਜਲੰਧਰ, ਉਹਦੇ ਹਾਲਾਤ ਬਹੁਤ ਮਾੜੇ ਆ। ਤੁਸੀਂ ਦੇਖਿਆ ਹੀ ਹੈ ਵੈਸਟ ਦੇ ਵਿੱਚ ਲਗਾਤਾਰ ਹਰ ਦਿਨ, ਅੱਜ ਵੀ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਤਾਂ ਸਾਨੂੰ ਲੱਗਦਾ ਕਿ ਹੁਣ ਵੀ ਕੋਈ ਨਾ ਕੋਈ ਘਟਨਾ ਜ਼ਰੂਰ ਉੱਥੇ ਵਾਪਰਦੀ ਹੋਣੀ।
ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ, ਮੈਂ ਸਾਡੇ ਇੱਥੇ ਇਲਾਕੇ Jalandhar west ਦੇ ਵੀ ਜਿਹੜੇ ਲੀਡਰ ਨੇ ਮਹਿੰਦਰ ਭਗਤ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਦੇਖੋ ਗਾਂਹ ਵੀ ਇਲੈਕਸ਼ਨ ਆਣੇ ਨੇ, ਅੱਜ ਅਗਰ ਤੁਸੀਂ ਕੋਈ ਕੜਾ ਕਦਮ ਨਹੀਂ ਚੁੱਕਿਆ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਹੋਣੀਆਂ।
ਇਸ ਕਰਕੇ ਇਹ ਸਰਕਾਰ ਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਟਾਈਮ ਤੇ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਕਿ ਵੀ ਜੇਕਰ ਇਹੀ ਹਾਲਾਤ ਰਹੇ ਤਾਂ ਕਰੋ ਜਾਂ ਮਰੋ ਦੀ ਨੀਤੀ ਲੈ ਕੇ ਅਸੀਂ ਸੜਕਾਂ ਤੇ ਉਤਰ ਕੇ ਇਹ ਜਿਹੜੀਆਂ ਸਰਕਾਰਾਂ ਦੇ ਖਿਲਾਫ ਜਿਹੜਾ ਵੱਡਾ ਪ੍ਰਦਰਸ਼ਨ ਕਰਾਂਗੇ।
ਅਗਰ ਤੁਸੀਂ ਚਾਹੋ ਸਾਡੀਆਂ ਸੰਸਥਾਵਾਂ ਜਿੱਦਾਂ ਕਈ ਤੁਹਾਡਾ ਸਾਥ ਦੇ ਸਕਦੇ ਹਾਂ, ਅਸੀਂ ਜ਼ਰੂਰ ਦੇਵਾਂਗੇ।
ਇਹ ਲਾਅ ਐਂਡ ਆਰਡਰ ਨਹੀਂ, ਜੇ ਆਪਾਂ ਦੇਖੀਏ Jalandhar west ਦੇ ਵਿੱਚ ਕੱਲ੍ਹ ਸ਼ੀਤਲ ਅੰਗੁਰਾਲ ਸੀ, ਉਹਨਾਂ ਨੇ ਬੜੇ ਖਾਸ ਤੌਰ ਤੇ ਕਿਹਾ ਕਿ ਜਿਹੜੀ ਨਸ਼ੇ ਦੀ ਵੀ ਗੱਲ ਕੀਤੀ ਸੀ ਕਿ ਸਰਕਾਰ ਦਾ ਜਿਹੜਾ ਯੁੱਧ ਨਸ਼ੇ ਵਿਰੁੱਧ, ਉਹ ਜੇ ਵੈਸਟ ਹਲਕੇ ਦੀ ਗੱਲ ਕਰੀਏ ਤੇ ਉਹ ਬਿਲਕੁਲ ਵੀ ਉਹਦੇ ਨਾਲ ਮੈਲ ਨਹੀਂ ਕਰਦਾ।
ਸਾਡਾ ਕੋਈ ਰਾਜਨੀਤਿਕ ਮਤਲਬ ਨਹੀਂ, ਅਸੀਂ ਕੋਈ ਵਿਪਕਸ਼ ਨਹੀਂ ਹੈਗੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਲ, ਅਗਰ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਰਲ ਕੇ ਅਸੀਂ ਕੰਮ ਕਰਾਂਗੇ। ਅਗਰ ਨਸ਼ੇ ਦੇ ਵਿਰੋਧ 'ਚ ਔਰ ਜਿਹੜਾ ਜੋ ਕ੍ਰਾਈਮ ਹੋ ਰਿਹਾ ਹੈ ਉਹਦੇ ਵਿਰੋਧ 'ਚ ਅਸੀਂ ਸਭ ਤੁਹਾਡਾ ਸਾਥ ਦੇਵਾਂਗੇ।
ਨਹੀਂ, ਸ਼ੀਤਲ ਅੰਗੁਰਾਲ ਜੀ ਇਸ ਵੇਲੇ ਬੜੇ ਐਕਟਿਵ ਲੀਡਰ ਆ।
ਮੈਂ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਇੱਕ ਵਾਰ ਜੋ ਮੀਡੀਆ ਔਰ ਸਾਰੇ ਆਪਣੇ ਸਾਥੀਆਂ ਦਾ ਧੰਨਵਾਦ ਕਰਨਾ ਜੋ ਵੀ ਅੱਜ ਇੱਥੇ ਇਕੱਠੇ ਹੋਏ ਨੇ, ਬਹੁਤ ਬਹੁਤ ਧੰਨਵਾਦ।
ਕੋਈ ਵੀ ਘਟਨਾ ਹੁੰਦੀ ਆ ਉਹ ਇਮੀਡੀਏਟਲੀ ਆ ਕੇ ਉੱਥੇ ਰਿਐਕਟ ਕਰਦੇ ਆ, ਤੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਵੀ ਨਾ ਨਸ਼ੇ ਤੇ ਠੱਲ ਪਈ ਹੈ, ਨਾ ਗੁੰਡਾਗਰਦੀ ਤੇ ਠੱਲ ਪਈ ਹੈ।
ਜੈ ਭੀਮ, ਜੈ ਭਾਰਤ।
ਇਸ ਵੇਲੇ ਜਿਹੜਾ ਵੈਸਟ ਹਲਕੇ ਦਾ ਜੋ ਹਾਲਾਤ ਆ ਉਹ ਪੂਰਾ ਗੁੰਡਾ ਰਾਜ ਆ, ਉੱਥੇ
ਮੇਰਾ ਨਾਮ ਰਜੀਤ ਭਗਤ ਹੈ ਜੀ।
ਸੋ ਮੈਂ ਹੁਣ
ਦੀ ਜਿੰਨੀ ਪਬਲਿਕ ਆ ਸਾਰੀ ਸਹਿਮੀ ਹੋਈ ਆ।
ਬੇਨਤੀ ਕਰੂੰਗਾ ਸਾਡੇ ਕੌਂਸਲਰ ਵਿਪਨ ਕੁਮਾਰ ਜੀ ਨੂੰ।